ਹੱਕ ਮਿਲਣਾ ਕਿੱਦਾਂ? ਹੱਕ ਇਦਾਂ ਨਹੀਂ ਮਿਲਣਾ। ਅਸੀਂ ਬਣਾਵਾਂਗੇ ਕਮੇਟੀ, ਕਮੇਟੀ ਬਣਾਵਾਂਗੇ, ਉਹਦੇ ਅਹੁਦੇ ਚੁਣੇ ਜਾਣਗੇ, ਉਹਦੇ ਵਿੱਚ ਗਿਣੇ ਮਿਥੇ ਜਿਹੜੇ ਨਾਰੇ ਹੋਣਗੇ ਤੇ ਉਹਦੇ ਵਿੱਚ ਫਲੈਕਸ ਬਣ ਕੇ ਆ ਰਹੀ ਹੈ, ਸਪੀਕਰ ਆ ਰਿਹਾ, ਰੋਟੀ ਦਾ ਪ੍ਰਬੰਧ ਵੀ ਇੱਥੇ ਹੋਣਾ, ਚਾਹ ਦਾ ਪ੍ਰਬੰਧ ਇੱਥੇ ਹੋਣਾ, ਇੱਥੇ ਨਹੀਂ ਮਿਲਣਾ। ਅਸੀਂ ਜਦੋਂ ਘੇਰਾ ਨਾ ਵੱਡਾ ਹਾਈ ਕਰਾਂਗੇ ਜਾਂ ਕਿਤੇ ਹੋਣ ਦੀਆਂ, ਅਸੀਂ ਅਹੁਦੇਦਾਰ ਹਾਂ, ਜ਼ਿੰਮੇਵਾਰ ਬੰਦੇ ਹਾਂ, ਅਸੀਂ ਘਰੋਂ ਵਿਹਲੇ ਨਹੀਂ ਆਏ। ਸਾਡੀ ਧਿਆਨ ਨਾਲ ਗੱਲ ਸੁਣਦਾ, ਹੁਣੇ ਉਹਨੂੰ ਮੁੰਡੇ ਨੂੰ ਪੇਸ਼ ਕਰ, ਪੇਸ਼ ਕਰ, ਨਹੀਂ ਤਾਂ ਅਸੀਂ ਤੇਰਾ ਮਤਲਬ ਥਾਣਾ ਅੱਜ ਦਾ ਨਾ ਘੇਰਨਾ। ਅਸੀਂ ਜਦੋਂ ਦਬਕਾ ਮਾਰਿਆ ਨਾ, ਉਸੇ ਵੇਲੇ ਸਾਰਾ ਕੁਝ ਹੋ ਗਿਆ। ਇਹ ਏਦਾਂ ਸੂਤ ਹੋਣਾ, ਇਸ ਕਰਕੇ ਮਤਲਬ।
ਕਾਰਵਾਈ ਆ, ਉਹ ਸੱਤ ਸੌ ਤੱਕ ਜਾਣਗੇ। ਦਰਜ ਕਰੋ, ਦਰਜ ਕਰੋ। ਐਸਐਸਓ ਸੁਲਤਾਨਪੁਰ ਲੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਸੁਲਤਾਨਪੁਰ ਲੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਬਰ ਵਿਰੋਧੀ ਸੰਘਰਸ਼ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਬਰ ਵਿਰੋਧੀ ਸੰਘਰਸ਼ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਬਰ ਵਿਰੋਧੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਨਾਰੇ ਜਵਾਬ ਨਾਰੇ ਜ਼ੋਰ ਨਾਲ ਦੇਣਾ ਆ, ਉੱਚੀ ਬੋਲਿਓ। ਰਾਜਦੀਪ ਕੌਰ ਦੇ ਕਾਤਲਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ, ਦਰਜ ਕਰੋ। ਰਾਜਦੀਪ ਕੌਰ ਦੇ ਕਾਤਲਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਐਸਐਚਓ ਸੁਲਤਾਨਪੁਰ ਲੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਸੁਲਤਾਨਪੁਰ ਲੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਾਂ ਗੱਲ ਕਰਦੇ ਹਾਂ, ਤੁਸੀਂ ਅੰਦਰ ਆਓ।
ਆਉਂਦੇ ਆ, ਸਾਨੂੰ ਤਾਂ ਕੰਮ ਕਰ ਰਹੇ।
ਮੈਂ ਜਦੋਂ ਆਪ ਆ ਗਿਆ ਜੀ,
ਅਸੀਂ ਪਰੇਸ਼ਾਨੀ ਬੈਠੇ ਹਾਂ ਕਿ ਕੋਈ ਗੱਲ ਨਹੀਂ ਆਈ ਹੈ।
ਮੈਂ ਅੰਦਰ ਆ
ਪੰਜਾਬ ਪੁਲਿਸ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ। ਸਾਥੀਓ, ਕੋਈ ਗੱਲ ਨਹੀਂ, ਕੋਈ ਲੋੜ ਨਹੀਂ, ਕੋਈ ਆਪਾਂ ਪਰਸੋਂ ਦੇ ਬੈਠੇ ਤੇ ਹੁਣ ਮੈਂ ਨਾਂ ਨੂੰ ਕਮੇਟੀ ਦੇ ਸਾਥੀਓ, ਕੋਈ ਗੱਲ ਕਮੇਟੀ ਬਣੀ ਆ, ਜਿਹੜੀ ਕਮੇਟੀ ਬਣੀ ਗੱਡੀ ਜਾਊ।
ਹਾਂਜੀ।
ਕੀ ਨਾਮ ਸੀ ਲੜਕੀ ਤੁਹਾਡੀ ਦਾ, ਕਿੱਥੋਂ ਦੀ ਰਹਿਣ ਵਾਲੀ ਸੀ, ਕੀ ਹੋਇਆ?
ਮੈਂ ਮੈਂ ਰਾਜਦੀਪ ਦੀ ਮੰਮੀ ਬੋਲਦੀ ਆ। ਰਾਜਦੀਪ ਮੇਰੀ ਇੱਥੇ ਆਈ ਸੀ ਵਿਆਹ ਤੇ। ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਕਿਹਾ ਸੀ ਵੀਹ ਤਰੀਕ ਦਾ ਵਿਆਹ ਆ ਤੇਰਾ। ਜਦ ਰਾਜਦੀਪ ਇੱਥੇ ਪਹੁੰਚੀ ਤਾਂ ਉਹਦੀ ਫੈਮਿਲੀ ਦੇ ਵਿੱਚ ਕੋਈ ਵਿਆਹ ਨਹੀਂ ਸੀ, ਸਹੁਰਿਆਂ ਦੀ ਫੈਮਿਲੀ ਦੇ ਵਿੱਚ। ਇਹਨਾਂ ਨੇ ਉਹਨੂੰ ਧੋਖੇ ਨਾਲ ਬੁਲਾਇਆ ਇੱਥੇ, ਸ- ਅਹ ਨਾਲ ਪ੍ਰਾਹੁਣੇ ਦੀ ਸਲਾਹ ਸੀਗੀ। ਬੁਲਾ ਕੇ ਇੱਥੇ ਉਹਨਾਂ ਨੇ ਬਾਰਾਂ ਤਰੀਕ ਨੂੰ ਰਾਜਦੀਪ ਆਈ ਆ, ਬਾ- ਅਹ ਸਾਰੇ ਮਿਲਾਏ ਆ, ਲੈ ਕੇ ਗਏ ਉਹਨੂੰ। ਬਾਅਦ ਚ ਉਹਨੂੰ ਉੱਨੀ ਤਰੀਕ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ। ਮੈਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ। ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਦਾ ਹੁਕਮ ਚ ਹੋਣਾ ਚਾਹੀਦਾ, ਵਿੱਚੇ ਪ੍ਰਾਹੁਣੇ ਨੂੰ ਤਾਂ ਵਿੱਚੇ ਸੱਸ ਸਹੁਰੇ ਨੂੰ, ਜਿਹੜੇ ਹੋਰ ਵੀ ਸ਼ਾਮਲ ਆ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਮੈਨੂੰ ਧੀ ਦਾ ਇਨਸਾਫ ਫੇਰ ਮਿਲਣਾ, ਉਹਨਾਂ ਚਿਰ ਮੈਨੂੰ ਆਪਣੀ ਧੀ ਦਾ ਇਨਸਾਫ ਨਹੀਂ ਮਿਲਣਾ। ਮੈਂ ਇਹ ਪ੍ਰਸਾ- ਅਹ ਇਹਨਾਂ ਤੋਂ ਮੰਗ ਕਰਦੀ ਆ ਮੈਨੂੰ ਇਨਸਾਫ ਮਿਲੇ। ਪਰ ਸੱਤ ਦਿਨ ਹੋ ਗਏ ਮੇਰੀ ਧੀ ਮੁੱਕੀ ਨੂੰ, ਮੇਰੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਮੈਂ ਇੱਥੇ ਇੰਡੀਆ ਦੀ ਗੌਰਮੈਂਟ ਤੋਂ, ਇੰਡੀਆ ਦੀ ਪੁਲਿਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਸ ਕਰਕੇ ਐਨ ਆਰ ਆਈ ਨਿਆਣੇ ਇੰਡੀਆ ਆਉਣ ਨੂੰ ਕੋਈ ਵੀ ਮੰਨਦੇ ਨਹੀਂ ਵੀ ਇੱਥੇ ਮੌਤਾਂ ਹੁੰਦੀਆਂ ਆ, ਗਲ ਘੁੱਟਦੇ ਆ।
ਤਾਂ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ, ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਮੰਗਦੀ।
ਤੁਸੀਂ ਵੀ ਯੂਕੇ ਦੇ ਵਿੱਚ ਸਿਟੀਜ਼ਨ ਹੋ?
ਹਾਂਜੀ, ਅਸੀਂ ਮੈਂ ਯੂਕੇ ਦੀ ਸਿਟੀਜ਼ਨ ਆ।
ਤੇ ਕੁੜੀ?
ਕੁੜੀ ਮੇਰੀ ਯੂ ਐਸ ਏ ਦੀ ਸਿਟੀਜ਼ਨ ਆ।
ਕੀ ਤੁਹਾਡੇ ਜਦੋਂ ਤੁਸੀਂ ਪਹੁੰਚੇ ਹੋ ਉਸ ਟਾਈਮ ਜਿਹੜੀ ਆ ਧੀ ਤੁਹਾਡੀ ਅਹ, ਦਾ ਪੋਸਟਮਾਰਟਮ ਹੋ ਗਿਆ ਸੀ?
ਹਾਂਜੀ, ਸਾਨੂੰ ਪੁਲਿਸ ਵਾਲਿਆਂ ਨੇ ਉੱਧਰ ਹੋਰ ਥਾਣੇ ਸੱਦ ਲਿਆ, ਅਸੀਂ ਉੱਥੇ ਬੈਠੇ ਰਹੇ, ਸਾਨੂੰ ਉੱਥੇ ਬਹਾਲੀ ਰੱਖਿਆ। ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਤੁਹਾਡੀ ਇਜਾਜ਼ਤ ਤੋਂ ਬਗੈਰ ਪੋਸਟਮਾਰਟਮ ਨਹੀਂ ਹੋ ਸਕਦਾ ਲੜਕੀ ਦਾ। ਜਦ ਅਸੀਂ ਇੱਥੇ ਆਏ, ਸਾਨੂੰ ਭੇਜਿਆ ਤਾਂ ਉਹ ਕਹਿੰਦੇ ਜਦ ਸਾਨੂੰ ਫੋਨ ਆਇਆ ਅਸੀਂ ਪੋਸਟਮਾਰਟਮ ਕਰਦੇ ਸੀਗੇ। ਤਾਂ ਸਾਨੂੰ ਨਹੀਂ ਇਹ ਪਤਾ ਵੀ ਇਹ ਰਲੀ ਭੁਗਤ ਸਾਰੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਵੀ ਆ, ਵਿੱਚੇ ਡਾਕਟਰਾਂ ਦੀ ਵੀ ਆ, ਸਾਨੂੰ ਕੁਝ ਨਹੀਂ ਪਤਾ ਲੱਗਾ।
ਪੋਸਟਮਾਰਟਮ ਤੁਹਾਡੇ ਤੋਂ ਬਗੈਰ ਹੀ ਹੋ ਗਿਆ ਜੀ?
ਸਾਡੇ ਤੋਂ ਬਗੈਰ ਹੀ ਹੋ ਗਿਆ। ਸਾਡਾ ਇਹਨਾਂ ਨੇ ਕੋਈ ਹੱਕ ਨਹੀਂ ਸਮਝਿਆ ਵੀ ਜਾਂ ਮਾਂ ਨੇ ਜਨਮ ਦਿੱਤਾ ਆ ਜਾਂ ਪੇ ਨਾਲ ਆ, ਕੋਈ ਨਹੀਂ ਸਮਝਿਆ। ਇਹਨਾਂ ਨੇ ਆਪ ਹੀ ਮਾਰ ਲਈ, ਆਪ ਹੀ ਪੋਸਟਮਾਰਟਮ ਕਰਾਤਾ।
ਅੱਜ ਤੁਸੀਂ ਥਾਣੇ ਦਾ ਘਿਰਾਓ ਕੀਤਾ, ਧਰਨਾ ਲਾਇਆ, ਅੱਜ ਕੀ ਇਨਸਾਫ ਦਾ ਭਰੋਸਾ ਦਿੱਤਾ?
ਹਾਂਜੀ, ਅੱਜ ਸਾਨੂੰ ਇਨਸਾਫ ਮਿਲਿਆ, ਅੱਜ ਸਾਨੂੰ ਇਨਸਾਫ ਸਹੀ ਮਿਲਿਆ ਆ ਵੀ ਇਹਨਾਂ ਨੇ ਗਲ ਘੁੱਟ ਕੇ ਤੇਰੀ ਕੁੜੀ ਨੂੰ ਮਾਰਿਆ।
ਹੂੰ। ਹੂੰ। ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰਾਂਗੇ।
ਹਾਂਜੀ, ਪੁਲਿਸ ਕਹਿ ਰਹੀ ਹੈ ਮਾਮਲਾ ਦਰਜ ਹੋਊਗਾ ਉਹਨਾਂ ਤੇ। ਤਾਂ ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਬਾਰ-ਬਾਰ ਇਹੀ ਕਹਿੰਦੀ ਆ, ਮੇਰੀ ਧੀ ਮੁੱਕੀ ਆ, ਧੀ ਤਾਂ ਮੈਨੂੰ ਮਿਲਣੀ ਨਹੀਂ, ਪਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਹੋਰ ਕਿਸੇ ਦੀ ਧੀ ਨਾਲ ਨਾ ਇਦਾਂ ਇਹ ਕਰਨ। ਪਰ ਇੱਥੇ ਇੰਡੀਆ ਦੇ ਵਿੱਚ ਬਹੁਤ ਚਾਂਸ ਇਦਾਂ ਦੇ ਹੋਏ ਆ, ਲੋਕਾਂ ਦੀਆਂ ਧੀਆਂ ਨੂੰ ਮਾਰੀ ਜਾਂਦੇ
ਕੀ ਦੋਤਾ ਤੁਹਾਡਾ ਇੱਕ ਕਹਿੰਦੇ ਕਿੰਨੇ ਸਾਲਾਂ ਦਾ?
ਆ। ਹਾਂਜੀ, ਦੋਹਤਾ ਹੈ ਮੇਰਾ ਪੰਜ ਸਾਲ ਦਾ, ਉਹ ਮੈਨੂੰ ਮਿਲਣਾ ਚਾਹੀਦਾ। ਮੈਂ ਉਹਨੂੰ ਰੱਖੂੰਗੀ, ਪਾਲੂੰਗੀ, ਮੇਰੀ ਕੁੜੀ ਦੀ ਨਿਸ਼ਾਨੀ ਆ, ਉਹ ਮੇਰੇ ਕੋਲ ਰਹਿਣਾ ਚਾਹੀਦਾ ਆ, ਉਹ ਕਿਸੇ ਕੋਲ ਨਹੀਂ ਜਾਣਾ ਚਾਹੀਦਾ। ਤਾਂ ਮੁੰਡਾ ਵੀ ਅੰਦਰ ਸ- ਉਮਰ ਕੈਦ ਮੁੰਡੇ ਨੂੰ ਹੋਣੀ ਚਾਹੀਦੀ ਆ, ਮੁੰਡਾ ਬਾਹਰ ਨਾ ਆਵੇ ਸਾਰੀ ਉਮਰ। ਮੈਂ ਆਪਣਾ ਦੋਹਤਾ ਆਪ ਪਾਲੂੰਗੀ।
ਤੁਸੀਂ ਕੀ ਲੜਕੀ ਦੇ ਕੀ ਲੱਗਦੇ ਹੋ ਤੇ ਕੀ ਧਰਨਾ ਲਾਇਆ ਅੱਜ, ਕੀ ਕਾਰਨ ਸੀਗਾ ਪਰਿਵਾਰ ਵੱਲੋਂ, ਮ੍ਰਿਤਕ ਦੇ ਪਰਿਵਾਰ ਵੱਲੋਂ?
ਲੜਕੀ ਮ- ਮੈਂ ਜੀ ਸੁਮਿਤ ਸਹੋਤਾ ਐਡਵੋਕੇਟ ਆ, ਤੇ ਮੈਨੂੰ ਇਹਨਾਂ ਨੇ ਜਦੋਂ ਹਾਇਰ ਕੀਤਾ ਕਿ ਸਾਡੀ ਜਿਹੜੀ ਲੜਕੀ ਆ ਉਹਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਡੈਥ ਹੋ ਗਈ ਆ, ਪਰ ਜਿਹੜੀ ਸ- ਸਾਡੀ ਜਿਹੜੀ ਸੁਣਵਾਈ ਆ ਉਹ ਨਾ ਤਾਂ ਪ੍ਰਸ਼ਾਸਨ ਕਰ ਰਿਹਾ, ਨਾ ਹੀ ਕੋਈ ਪੁਲਿਸ ਵਾਲੇ ਸੁਣ ਰਹੇ ਆ ਤੇ ਨਾ ਹੀ ਡਾਕਟਰ ਕੋਈ ਸਾਨੂੰ ਦੱਸਦੇ ਆ ਕੀ ਵਜ੍ਹਾ ਕੀ ਆ, ਰੀਜ਼ਨ ਕੀ ਆ। ਉਸ ਆਧਾਰ ਦੇ ਉੱਤੇ ਜਿਹੜਾ ਜਿਹੜਾ ਮ੍ਰਿਤਕ ਦੇ ਪਰਿਵਾਰ ਨੇ ਧਰਨਾ ਲਾਇਆ, ਧਰਨਾ ਲਾ ਕੇ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਕਿ ਇਹ ਸ਼ੱਕ ਹਾਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸ਼ੋ ਹੋਇਆ ਕਿ ਕੁੜੀ ਦਾ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ, ਸਾਹ ਘੁੱਟ ਕੇ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ।
ਹਾਂ ਕੁੱਟ।
ਤੇ ਉਹਦੇ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਵਜ੍ਹਾ ਜਿਹੜੀ ਰੰਜਿਸ਼ ਜਿਹੜੀ ਸਾਹਮਣੇ ਆਉਂਦੀ ਆ, ਉਹ ਉਹਦੇ ਮੰਮੀ ਡੈਡੀ ਕੋ ਇਹ ਪਤਾ ਲੱਗਦਾ ਆ, ਕਿਉਂਕਿ ਉਹ ਆਪ ਜਿਹੜੇ ਇੰਗਲੈਂਡ ਦੇ ਸਿਟੀਜ਼ਨ ਨੇ, ਜਿਹੜੀ ਕੁੜੀ ਆ ਕੁੜੀ ਜਿਹੜੀ ਹੈਗੀ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਆ, ਤੇ ਉਹ ਜਿਹੜੀ ਆ ਬਾਰਾਂ ਤਰੀਕ ਨੂੰ ਆਈ ਆ। ਝੂਠ ਬੋਲ ਕੇ ਇਹਨਾਂ ਨੇ ਜਿਹੜਾ ਨਾ ਕੁੜੀ ਨੂੰ ਸੱਦਿਆ ਕਿ ਸਾਡੇ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ ਤੇ ਤੂੰ ਜਾ ਕੇ ਵਿਆਹ ਅਟੈਂਡ ਕਰ ਲੈ। ਤੇ ਜਦ ਕਿ ਜਦੋਂ ਉਹ ਕੁੜੀ ਆਉਣ ਤੋਂ ਇੱਕ ਦਿਨ ਪਹਿਲਾਂ ਇਹ ਦੱਸ ਦਿੱਤਾ ਜਾਂਦਾ ਕਿ ਕੁੜੀ ਜਿਹੜੀ ਆ ਸਾ ਮੇਰੇ ਭੂਆ ਦੇ ਮੁੰਡੇ ਦਾ ਜਿਹੜਾ ਵਿਆਹ ਨਾ ਕੈਂਸਲ ਹੋ ਗਿਆ, ਕਿ ਚੱਲ ਤੇਰੀ ਟਿਕਟ ਕਨਫਰਮ ਆ, ਤੂੰ ਜਾ ਆ। ਬਟ ਜਦੋਂ ਕੁੜੀ ਆਉਂਦੀ ਆ, ਆਉਣ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜੀ ਹੈ ਕੁੜੀ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਤੇ ਉਹ ਜ- ਹਾਲਤ ਖਰਾਬ ਹੋਣ ਦੇ ਨਾਲ ਜਿਹੜਾ ਵਾ ਉਹ ਕਹਿੰਦੇ ਆ ਕਿ ਕੁੜੀ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਜਿਹੜਾ ਮਨਜਿੰਦਰ ਸਿੰਘ ਹਸਬੈਂਡ ਆ ਉਹਦਾ ਅਮਰੀਕਾ, ਉਹ ਫੋਨ ਕਰਦਾ ਆ ਉਹਨਾਂ ਨੂੰ। ਜਦੋਂ ਫੋਨ ਕਰਦਾ ਆ ਤੇ ਉਹ ਫੋਨ ਜਦੋਂ ਨਹੀਂ ਚੱਕਦੇ, ਉਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਜਾਂਦਾ ਤੇ ਜਦੋਂ ਉਹਦੇ ਬ੍ਰਦਰ ਨਾਲ ਗੱਲ ਹੁੰਦੀ ਆ ਤੇ ਉਹ ਕਹਿੰਦਾ ਆਪਣੇ ਪਾਪਾ ਨਾਲ ਗੱਲ ਕਰਾ। ਉਹ ਕਹਿੰਦਾ ਕਿ ਤੁਹਾਡੀ ਜਿਹੜੀ ਬੇਟੀ ਆ, ਉਹਨੂੰ ਜਿਹੜਾ ਵਾ ਹੀਟਰ ਜਿਹੜਾ ਨਾ ਹੋਮ ਹੀਟਰ ਆ, ਉਹਦੇ ਕਰਕੇ ਨਾ ਗੈਸ ਚੜਨ ਕਰਕੇ ਡੈਥ ਹੋ ਗਈ ਆ। ਤੇ ਜਿਹੜਾ ਉਹਦਾ ਹਸ- ਜਿਹੜੇ ਵੀ ਸਹੁਰੇ ਪਰਿਵਾਰ ਆ, ਉਹ ਕਹਿ ਰਹੇ ਆ ਜੀ ਅਟੈਕ ਨਾਲ ਹੋਈ ਆ। ਦੋਨਾਂ ਦੇ ਤਿੰਨਾਂ ਦੇ ਕਿਸੇ ਦੇ ਬਿਆਨ ਨਹੀਂ ਰਲਦੇ ਪਏ। ਤੇ ਜਿਹੜੀ ਇਹਦੇ ਵਿੱਚ ਮੇਨ ਜਿਹੜੀ ਵਜ੍ਹਾ ਆ ਰਹੀ ਆ ਨਾ, ਉਹ ਵਜ੍ਹਾ ਆ ਰਹੀ ਆ ਜੀ ਪ੍ਰਾਪਰਟੀ ਜਿਹੜੀ ਕੁੜੀ ਦੀ ਆ ਬਹੁਤ ਜ਼ਿਆਦੀ ਆ। ਅਮਰੀਕਾ ਦੇ ਵਿੱਚ ਕਰੋੜਾਂ ਦੀ ਪ੍ਰਾਪਰਟੀ ਆ। ਉਹਨਾਂ ਦਾ ਇੱਕ ਛੋਟਾ ਬੇਟਾ ਆ ਅਰਮਾਨ ਪੰਜ ਸਾਲ ਦਾ, ਕਿ ਜਿਹਦੇ ਕਰਕੇ ਉਹਨਾਂ ਨੇ ਅਮਰੀਕਾ ਦੇ ਵਿੱਚ ਪਹਿਲਾਂ ਸਾਜ਼ਿਸ਼ ਕੀਤੀ ਗਈ ਮਾਰਨ ਦੀ, ਬਟ ਉਹਨੇ ਕਿਹਾ ਕਿ ਜਿਹੜਾ ਇੰਡੀਆ ਦੇ ਵਿੱਚ ਮਾਰਿਆ ਜਾਊਗਾ ਕਿ ਅਸੀਂ ਪੈਸੇ ਦੇ ਕੇ ਛੁੱਟ ਜਾਵਾਂਗੇ, ਜਦ ਕਿ ਇਹ ਸਾਰਾ ਕੁਝ ਬੇਬੁਨਿਆਦੀ ਤੇ ਝੂਠਾ ਸਾਬਤ ਪਾਇਆ ਗਿਆ ਤੇ ਉਸ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋ ਰਹੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜਦ ਜੋ ਵੀ ਬਣਦੀ ਆ, ਤੱਥ ਦੇ ਆਧਾਰ ਤੇ ਜਿਹੜੀ ਰਿਪੋਰਟ ਸਾਹਮਣੇ ਕਲੀਅਰ ਹੋਣੀ ਚਾਹੀਦੀ ਆ ਤੇ ਅਸੀਂ ਜਿਹੜੀ ਉਹਨਾਂ ਤੇ
ਹੁਣ ਭਰੋਸਾ ਦਿੱਤਾ ਕਿ ਮਾਮਲਾ ਦਰਜ ਕੀਤਾ ਜਾਵੇਗਾ ਪੁਲਿਸ?
ਨਹੀਂ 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 ਭਰੋਸਾ ਨਹੀਂ ਦਿੱਤਾ ਗਿਆ। ਮਾਮਲਾ ਦਰਜ ਕੁੜੀ ਦੇ ਪੇਰੈਂਟਸ ਦੇ ਵੱਲੋਂ ਮਾਮਲਾ ਦਰਜ ਅ, ਬਿਆਨ ਹੋ ਰਿਹਾ। ਬਿਆਨ ਦੇ ਆਧਾਰ ਤੇ ਜਿਹੜਾ ਵਾ ਹੁਣ ਮਾਮਲਾ ਦਰਜ ਕਰ ਦਿੱਤਾ ਜਾਊਗਾ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਤੁਹਾਨੂੰ ਫਿਰ ਫਿਊਚਰ ਦੇ ਵਿੱਚ ਜੋ ਵੀ ਕੋਰਟ ਦੇ ਥਰੂ ਚੱਲੇਗੀ।